ਮਤਲਬ ਸਰ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਦੋਂ ਨੱਬੇ ਨੜਿਨਵੇਂ ਪੁਆਇੰਟ ਨੜਿਨਵੇਂ ਪੁਆਇੰਟ ਨੜਿਨਵੇਂ ਪ੍ਰਤੀਸ਼ਤ ਲੋਕ ਸੱਚ ਸਹੀ ਕਹਿ ਰਹੇ ਨੇ ਇਹ ਗੱਲ ਨੂੰ, ਤਾਂ ਆਪਾਂ ਕੌਣ ਹੁੰਦੇ ਹਾਂ ਲੋਕਾਂ ਦੀ ਆਵਾਜ਼ ਨੂੰ ਦਰਕਨਾਰ ਕਰਨ ਵਾਲੇ? ਆਪਾਂ ਵੀ ਕਹਿੰਦੇ ਹਾਂ ਵਧੀਆ ਹੋਇਆ, ਚੰਗਾ ਹੋਇਆ, ਕੋਈ ਇਹਦੇ ਚ ਦੋ ਰਾਏ ਨਹੀਂ ਹੈਗੀ। ਕੋਈ ਕਿਰਦਾਰੋਂ ਹੀਨੋਂ ਡਿੱਗਿਆ ਬੰਦਾ ਹੀ ਜਾਂ ਕੋਈ ਇਹ ਕਹੂਗਾ ਵੀ ਇਹ ਗਲਤ ਹੋਇਆ, ਚੰਗਾ ਹੋਇਆ। ਚੰਗਾ ਇਸ ਕਰਕੇ ਹੋਇਆ ਵੀ ਹਰੇਕ ਦੇ ਘਰੇ ਧੀ ਭੈਣ ਹੈ, ਹਰੇਕ ਦੇ ਘਰੇ ਬੱਚੇ ਨੇ, ਮਾਵਾਂ ਨੇ। ਉਹ ਜਦੋਂ ਇਹੋ ਜਿਹਾ ਕੁਛ ਫੇਸਬੁੱਕ ਤੇ ਗੰਦਾ ਸੋਸ਼ਲ ਮੀਡੀਆ ਤੇ ਦੇਖਦੇ ਨੇ, ਹਰੇਕ ਦੇ ਘਰੇ ਫੋਨ ਨੇ, ਉਹ ਬਾਲ ਮਨਾਂ ਤੇ ਬੱਚਿਆਂ ਤੇ ਦਿਲਾਂ ਤੇ ਉਹ ਚੀਜ਼ਾਂ ਉੱਕਰ ਜਾਂਦੀਆਂ ਨੇ। ਇਹਨਾਂ ਨੇ ਗੰਦ ਯਾਰ ਇੱਕ ਤਾਂ ਦੇਖਣ ਦੀ ਲੱਚਰਤਾ ਹੁੰਦੀ ਅੱਖਾਂ ਨਾਲ, ਇਹਨਾਂ ਨੇ ਜਵਾਨ ਦੀ ਜਵਾਨ ਨੂੰ ਹੀ ਨੰਗਾ ਕਰ ਲਿਆ। ਨੰਗਾ ਕਰਕੇ ਉਹ ਰਿਸ਼ਤਿਆਂ ਨੂੰ ਤਾਰ ਤਾਰ ਕਰਿਆ ਕਿ ਕੋਈ ਵੀ ਰਿਸ਼ਤਾ, ਚਾਹੇ ਸੱਸ ਨੂੰਹ ਦਾ ਲਾਲਾ, ਦਿਓਰ ਭਰਜਾਈ ਦਾ ਲਾਲਾ ਹੈ, ਕਿਸ ਦਾ ਵੀ ਲਾਲਾ, ਆਮ ਦਾ ਲਾਲਾ ਵੀ, ਉਹ ਉਹਨਾਂ ਚੀਜ਼ਾਂ ਦੀਆਂ ਘਾੜਤਾਂ ਘੜ ਕਰਕੇ ਪੇਸ਼ ਕਰਦੇ ਸੀ। ਕਈ ਵਾਰ ਇਹਨਾਂ ਨੇ ਸੁਚੇਤ ਕਰਿਆ ਸੀ। ਆਪਾਂ ਦੇਖਦੇ ਹਾਂ ਪਿਛਲੇ ਤਿੰਨਾਂ ਚਾਰਾਂ ਸਾਲਾਂ ਤੋਂ ਇਹਨੂੰ ਸੁਚੇਤ ਕਰ ਰਹੇ ਆ। ਉਹਨਾਂ ਦਾ ਕੰਮ ਹੀ ਇਹ ਹੈ ਵੀ ਇੰਸਟਾਗ੍ਰਾਮ ਤੋਂ ਗੰਦ ਮੁਕਾਇਆ ਜਾਣਾ, ਵੀ ਇਹ ਜੋ ਗੰਦ ਪਾਉਂਦੇ ਪੰਜਾਬ 'ਚ। ਉਹ ਲੱਗਿਆ ਹੋਇਆ ਵਿਚਾਰਾ ਇਸੇ ਕੰਮ 'ਚ, ਜਿਵੇਂ ਆਪੇ ਨਸ਼ਿਆਂ ਵਾਲੇ 'ਚ ਲੱਗੇ ਹੋਏ ਆ, ਉਹਨੂੰ ਇਹ ਝਿੜਕ ਲੱਗੀ ਹੋਈ ਹੈ, ਤਾਂ ਉਹਨੇ ਕੰਮ ਕਰਿਆ, ਠੀਕ ਹੈ, ਵਧੀਆ ਹੋਇਆ।
ਹੁਣ ਜਿਹੜੇ ਕਾਫੀ ਜਿਹੜੇ ਉਹੋ ਜਿਹੇ ਲੋਕ ਸੀਗੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਪ੍ਰਚਾਰ ਕਰਦੇ ਸੀ, ਹੁਣ ਮਾਫੀਆਂ ਦਾ ਵੀ ਕਾਫੀ ਦੌਰ ਚੱਲ ਰਿਹਾ ਸੋਸ਼ਲ ਮੀਡੀਆ।
ਇਹ ਫਿਰ ਤਾਂ ਹੀ ਹੋਇਆ ਨਾ ਜੇ ਉਹਨੇ ਕੁਛ ਕਰਿਆ ਤਾਂ ਹੀ ਭੱਜੇ ਨੇ, ਨਹੀਂ ਕੋਣਾ ਭੱਜਦਾ। ਇੱਕ ਕਾਂ ਨੂੰ ਉਲਟਾ ਮਾਰ ਕੇ ਲਮਕਾਇਆ ਤਾਂ ਦੂਜੇ ਕਾਂ ਭੱਜੇ ਨੇ। ਹੁਣ ਮੇਰੀ ਗੱਲ ਸੁਣੋ, ਉਹ ਦਰਖਤ ਆ ਸਾਹਮਣੇ ਤੇ ਸੌ ਗਿੱਧਾਂ ਬੈਠੀਆਂ ਮਾਸ ਖਾਣੀਆਂ ਜਾਂ ਗੰਦ ਖਾਣਾ, ਕੋਈ ਜਾਨਵਰ ਬੈਠਾ ਹੈਗਾ, ਉਹਨਾਂ ਚੋਂ ਇੱਕ ਦੇ ਫੈਰ ਮਾਰੇ, ਕਿੰਨੇ ਰਹਿਣਗੇ ਦਰਖਤ ਤੇ? ਕਿੰਨੇ ਬਚੇ ਪਿੱਛੇ? ਸਾਰੇ ਉੱਡ ਜਾਣਗੇ ਨਾ। ਇਸ ਤਰ੍ਹਾਂ ਉਹ ਆ, ਉਹ ਚਲੋ ਮਾਫੀਆਂ ਮੰਗ ਰਹੇ ਨੇ, ਚੰਗੀ ਗੱਲ ਆ, ਹੁਣ ਵੀ ਹਟ ਜਾਣ, ਗੰਦ ਪੈਣੋਂ ਹਟ ਜੇ, ਪਰ ਬਾਈ ਹਟਦੇ ਨਹੀਂ, ਇਹ ਨਹੀਂ ਹਟਦੇ। ਦੋ ਦਿਨ, ਚਾਰ ਦਿਨ, ਵੱਧੋ ਵੱਧ ਪੰਜ ਦਿਨ, ਕਿਉਂਕਿ ਪੈਸੇ ਹੀ ਇੰਨਾ ਆਉਂਦਾ, ਸੋਸ਼ਲ ਮੀਡੀਆ ਪੈਸੇ ਇੰਨਾ ਦਿੰਦੀ ਆ ਸੋਸ਼ਲ ਸਾਈਟਾਂ ਤੋਂ, ਤਿੰਨ ਤਿੰਨ ਲੱਖ, ਚਾਰ ਚਾਰ ਲੱਖ। ਇਹ ਧਰਤੀ ਨਾਲ ਵੀ ਜਿਹਨਾਂ ਨੇ ਆਮ ਕੰਮ ਕਰਕੇ ਖਾਣਾ ਸੀ, ਉਹ ਕਹਿੰਦਾ ਛੱਡੋ ਪਰਾਂ ਕੰਮ ਕਰਨ ਨੂੰ।
ਕੁਛ ਕੁਛ ਲੋਕ ਤਾਂ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ ਪੁਲਿਸ ਤੋਂ।
ਉਹ ਵੀ ਉੱਚੀ ਪੁਲਿਸ ਵਾਲੇ ਕਰਨਗੇ ਸਿਕਿਉਰਿਟੀ ਲੈ ਕੇ ਉਹ ਗੰਦ ਵੱਢਣ ਹਨਾ, ਤਾਂ ਮੰਗ ਕਰ ਰਹੇ ਨੇ ਹਨਾ ਵੀ ਸਾਨੂੰ ਸਿਕਿਉਰਿਟੀ ਦਿਓ, ਅਸੀਂ ਗੰਦ ਪਾਉਣਾ, ਹਟਣਾ ਨਹੀਂ। ਇਹ ਮਾੜੀ ਗੱਲ ਹੈ। ਵੈਸੇ ਤਾਂ ਇਹ ਕੰਮ ਸਰਕਾਰ ਦੇ ਕਰਨ ਦੇ ਨੇ, ਸਰਕਾਰ ਕਰੇ ਇਹ ਕੰਮ। ਜਿਵੇਂ ਹੁਣ ਮੇਰੀ ਪੇਜ ਦੀ ਰੀਚ ਮਾਰਤੀ ਕੋਈ, ਤੇਰੇ ਪੇਜ ਦੀ ਰੀਚ ਮਾਰਤੀ, ਤੇਰਾ ਤਾਂ ਬੰਦ ਵੀ ਕਰਿਆ ਇੱਕ ਦੋ, ਕਦੇ ਕਿਸੇ ਦੇ ਬੰਦ ਕਰਤੇ। ਜਦੋਂ ਇਹ ਸੱਚ ਬੋਲਣ ਵਾਲੇ ਪੇਜ ਬੰਦ ਕਰ ਸਕਦੇ ਨੇ, ਗੰਦ ਦਿਖਾਉਣ ਵਾਲੇ ਪੇਜ ਕਿਉਂ ਨਹੀਂ ਬੰਦ ਕਰ ਸਕਦੇ ਯਾਰ? ਜਦੋਂ ਬਲੂ ਫਿਲਮਾਂ ਏ ਸਰਟੀਫਿਕੇਟ ਕਰੈਕਟਰ ਨਾਲ ਬਣਦੀਆਂ ਨੇ। ਜਦੋਂ ਅਸੀਂ ਛੋਟੇ ਹੁੰਦੇ ਨਾ ਕੁਲਦੀਪ ਕ੍ਰਾਂਤੀ ਦਾ ਸਾਡੀ ਉਮਰ ਆ, ਚੱਲ ਤੂੰ ਵੀ ਸਾਡੀ ਉਮਰ ਦਾ, ਉਦੋਂ ਨਾ ਜਿੱਥੇ ਤੇਰਾ ਦਫ਼ਤਰ ਹੈ ਇਹ ਤੋਂ ਥੋੜਾ ਜਿਹਾ ਇੱਧਰ ਤਿੰਨ ਚਾਰ ਦੁਕਾਨਾਂ ਹੋਈਆਂ ਖੋਖੇ ਜੇ ਵੀ ਸੀ ਆਰ ਵਾਲੇ, ਉਹਨਾਂ ਦੇ ਦਸ ਰੁਪਈਏ ਲੈ ਕੇ ਫਿਲਮ ਦਿਖਾਉਂਦੇ ਹੁੰਦੇ।
ਆਮ ਫਿਲਮਾਂ, ਹਿੰਦੀ ਫਿਲਮਾਂ, ਬਲੂ ਫਿਲਮਾਂ ਨਹੀਂ, ਉਹਨਾਂ ਤੇ ਵੀ ਰੇਟ ਮਾਰ ਰੇਡ ਮਾਰਦੇ ਹੁੰਦੇ। ਅਸੀਂ ਫਿਲਮ ਦੇਖਣ ਗਏ ਸੀ, ਉੱਥੇ ਆਈ ਇੰਡੀਅਨ ਫਿਲਮ ਆਈ ਸੀ, ਅਸੀਂ ਬਾਰਾਂ ਤੇਰਾਂ ਜਣੇ ਸਕੂਲ ਚੋਂ ਦੇਖਣ ਲੱਗੇ ਸੰਨੀ ਦਿਓਲ ਦੀ। ਉਹ ਅਮਰਜੀਤ ਇੱਕ ਪਤਾ ਨਹੀਂ ਕਿਹੜਾ ਇੰਸਪੈਕਟਰ ਹੁੰਦਾ, ਉਹਨੇ ਰੇਡ ਮਾਰ ਕੇ ਫੜੇ ਅਸੀਂ ਵੀ ਉਹਨੂੰ ਆ ਖਾਣ ਹੋਏ ਦਿਖਾਉਂਦੇ ਹੁੰਦੇ ਉਦੋਂ ਆਮ ਫਿਲਮ ਹੀ ਉਹ ਸਿਨੇਮਿਆਂ ਤੋਂ ਪਹਿਲਾਂ ਕਾਪੀ ਕਰਕੇ ਉਹਨਾਂ ਤੇ ਸਤਾਈ ਸੀ। ਹੁਣ ਤਾਂ ਯਾਰ ਫੋਨਾਂ 'ਚ ਨੇ ਗੰਦ ਪਿਆ ਹੈਗਾ।
ਉਹ ਕੁਛ ਜਿਹੜੇ ਸਿੱਖੀ ਧਰਮ ਨਾਲ ਜੁੜੇ ਹੋਏ ਲੋਕ ਨੇਗੇ, ਉਹ ਅੱਜ ਅੰਮ੍ਰਿਤਪਾਲ ਮਹਿਰੋਂ ਨੂੰ ਮਾੜਾ ਕਹਿ ਰਹੇ ਨੇ, ਉਹਦੇ ਹੱਕ ਦੀ ਗੱਲ ਕਰਦੇ ਨੇ, ਕਹਿੰਦੇ ਅਸੀਂ ਉਹਦੇ ਨਾਲ ਖੜੇ ਹਾਂ।
ਹੂੰ ਫਿਰ ਉਹ ਐਂ ਕਰਨ ਆਪਦੀਆਂ ਧੀਆਂ ਭੈਣਾਂ ਨੂੰ ਉਹਦੇ ਵਾਲੀ ਆਈਡੀ ਲੈ ਕੇ ਉਹ ਕੰਮ ਗਾਹਾਂ ਸ਼ੁਰੂ ਕਰਨ। ਕਿਉਂ ਇੰਨਾ ਲੇਟ ਕਰੀ ਜਾਂਦੇ ਨੇ? ਇੱਕ ਦਿਨ ਹੋ ਗਿਆ, ਦੋ ਦਿਨ ਹੋ ਗਏ, ਰੀਲਾਂ ਨਹੀਂ ਪਈਆਂ ਹੋਈਆਂ ਹੋਈਆਂ। ਉਹਨਾਂ ਨੂੰ ਦੇਖਣ ਵਾਲੇ ਚਾਸਕ ਨੇ, ਨਾਲੇ ਚਿਹਰਾ ਮੋਹਰਾ ਬਦਲ ਜੂ। ਜਿਹੜੇ ਕਹਿ ਰਹੇ ਨੇ, ਚਾਹੇ ਕੋਈ ਵੀ ਆ ਉਹ, ਵੀ ਇਹ ਕੰਮ ਗਲਤ ਹੋਇਆ ਜਾਂ ਇਹ ਕਰਨਾ ਨਹੀਂ ਚਾਹੀਦਾ ਜਾਂ ਉਹ ਬਹੁਤ ਚੰਗਾ ਕੰਮ ਕਰਦੀ ਸੀ, ਉਹਨੂੰ ਆਪਦੇ ਘਰੇ ਫੋਟੋ ਲਵਾ ਕੇ ਟੰਗ ਲੈਣ, ਉਹਦੇ ਸਵੇਰੇ ਸ਼ਾਮ ਧੂਪ ਬੱਤੀ ਕਰਿਆ ਕਰਨ, ਉਹਦੀ ਪੂਜਾ ਕਰਿਆ ਕਰਨ ਤੇ ਆਪਦੀਆਂ ਧੀਆਂ ਭੈਣਾਂ ਨੂੰ ਉਸ ਪਾਸੇ ਤੋਰ ਲੈਣ। ਇਹ ਤਾਂ ਕੋਈ ਦੋ ਰਾਏ ਨਹੀਂ। ਬਾਕੀ ਯਾਰ ਇਹ ਇੱਕ ਦੋ ਪਰਸੈਂਟ ਹੀ ਬੰਦੇ ਨੇ, ਇੱਕ ਦੋ ਪਰਸੈਂਟ ਵੀ ਨਹੀਂ, ਕੁਛ ਪੁਆਇੰਟ ਪਰਸੈਂਟ ਹੀ ਬੰਦੇ ਨੇ ਜਿਨ੍ਹਾਂ ਨੇ ਹਰੇਕ ਕੰਮ ਤੇ ਮੂਤ ਕਰਨੀ ਕਰਨਾ, ਕੋਈ ਕੁਛ ਮਰਜ਼ੀ ਕਰ ਲੇ। ਉਹ ਚੰਗੀ ਨਹੀਂ ਕਹਿੰਦੇ ਕਿਸੇ ਨੂੰ, ਅੱਜ ਤੱਕ ਉਹਨਾਂ ਨੇ ਕਿਸੇ ਨੂੰ ਚੰਗਾ ਕਿਹਾ ਵੀ ਆਹ ਬੰਦੇ ਨੇ ਚੰਗਾ ਕੰਮ ਕਰ ਲਿਆ? ਕੋਈ ਕੁਛ ਮਰਜ਼ੀ ਕਰਨ ਲੱਗ ਜੇ, ਕਿਸੇ ਮਰਜ਼ੀ ਵਿਰੁੱਧ ਲੜ ਪਏ, ਕਿਸਾਨੀ ਧਰਨਾ ਲੱਗ ਜੇ, ਕੋਈ ਮਜ਼ਦੂਰਾਂ ਦਾ ਧਰਨਾ ਲੱਗ ਜੇ, ਕੋਈ ਕਿਸਾਨ ਲੜਨ ਲੱਗ ਜੇ, ਕੋਈ ਮਜ਼ਦੂਰ ਲੜਨ ਲੱਗ ਜੇ, ਸਰਕਾਰ ਵਿਰੁੱਧ ਕੋਈ ਵੀ ਲੜੂ, ਕੋਈ ਨਸ਼ਿਆਂ ਵਿਰੁੱਧ ਲੜਨ ਲੱਗ ਜੇ, ਕੋਈ ਵੀ ਲੜੂਗਾ, ਜਿਹੜੇ ਉਹ ਬੰਦੇ ਰੱਖੇ
ਕੁਛ ਕੁਛ ਲੋਕਾਂ ਨੇ ਜਦੋਂ ਪਰਮਿੰਦਰ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਚੁੱਕੀ, ਪਰਮਿੰਦਰ ਨੂੰ ਵੀ ਮਾੜਾ ਕਹਿੰਦੇ ਰਹੇ, ਅੱਜ ਅੰਮ੍ਰਿਤਪਾਲ ਮਹਿਰੋਂ ਦੇ
ਉਹੀ ਸਾਵੇਂ ਬੰਦੇ ਨੇ, ਇੱਕ ਤਾਂ ਉਹੀ ਸਾਵਾਂ ਚੈਨਲ ਹੈ, ਹੋਰ ਕੋਈ ਬੰਦਾ ਵੀ ਨਹੀਂ ਬਦਲਿਆ, ਨਵਾਂ ਬੰਦਾ ਤਾਂ ਕੋਈ ਨਹੀਂ। ਜਿਹੜੇ ਆਪਾਂ ਨੂੰ ਮੋਸਟ ਆਫ ਲੋਕਾਂ ਨੇ ਆਪਣੀ ਸਪੋਰਟ ਕਰੀ, ਆਪਣੇ ਹੱਕ 'ਚ ਆਏ, ਉਹੀ ਲੋਕ ਹੁਣ ਸੱਚ ਕਹਿ ਰਹੇ ਨੇ, ਸਹੀ ਆ ਸਹੀ ਆ। ਉਹ ਸੱਚ ਬੋਲਣਾ ਤਾਂ ਲੋਕ ਦੇ ਨਹੀਂ, ਮੂਹਰੇ ਆ ਕੇ ਬੋਲਣਾ ਥੋੜਾ ਡਰਦੇ ਹੁੰਦੇ ਨੇ ਲੋਕ ਵੀ ਅੱਗੇ ਆ ਕੇ ਚਲੋ ਆਪਾਂ ਡਰਾਂਗੇ, ਹੌਲੀ ਹੌਲੀ ਲੋਕ ਆਉਣ ਲੱਗ ਜਾਣਗੇ।
ਇੱਕ ਬੰਦਾ ਤਾਂ ਸਿੱਖੀ ਸਰੂਪ ਚ ਹੋਣ ਦੇ ਬਾਵਜੂਦ ਕਹਿ ਰਿਹਾ ਕਿ ਉਹਨੇ ਪਹਿਲਾਂ ਬਲਾਤਕਾਰ ਕਰਿਆ, ਫੇਰ ਅੱਗੇ ਮਾਰੀ ਹੈ ਕਿ ਉਹ।
ਫਿਰ ਕਹੀ ਤਾਂ ਜਾਂਦੇ ਆਪਾਂ, ਫਿਰ ਉਹ ਫੁੱਟ ਟੰਗ ਲੈਣ ਘਰੇ ਆਪਦੇ ਆਪਦੀਆਂ ਧੀਆਂ ਭੈਣਾਂ ਲਾ ਦੇਣੇ ਇਸ ਪਾਸੇ ਵੀ ਚਲੋ ਭਾਈ ਤੁਸੀਂ ਸਾਂਭੋ ਕੰਮ ਕੰਚਾਂ ਦੇਵੀ ਵਾਲਾ, ਹਨਾ, ਵੀ ਉਹ ਤਾਂ ਹੁਣ ਰਹੀ ਨਹੀਂ ਜਹਾਨ ਤੇ ਉਹਦੀ ਉਹ ਤਾਂ ਆਈ ਸਾਲ ਮੇਲਾ ਕਰਾਇਆ ਕਰਨ। ਉਹ ਬੰਦੇ ਨੂੰ ਬੇਨਤੀ ਹੈ ਯਾਰ, ਹਰ ਰੂਹ ਹਰ ਰੂਹ ਇਹ ਗੱਲ ਕਹਿ ਰਹੀ ਹੈ ਕੁਲਦੀਪ, ਹਰ ਰੂਹ ਵੀ ਇਹ ਚੰਗਾ ਹੋਇਆ, ਤਾਂ ਆਪਾਂ ਕੌਣ ਹੁੰਦੇ ਇੰਨੀਆਂ ਰੂਹਾਂ ਨੂੰ? ਉਹ ਕੌਣ ਕਹਿ ਰਹੇ ਆ? ਜਿਨ੍ਹਾਂ ਦੇ ਘਰੇ ਛੋਟੀਆਂ ਛੋਟੀਆਂ ਧੀਆਂ ਨੇ, ਬਾਪ ਜਿਨ੍ਹਾਂ ਦੇ ਘਰਾਂ ਛੋਟੇ ਛੋਟੇ ਬੱਚੇ ਨੇ, ਜਾਂ ਜਿਨ੍ਹਾਂ ਦੀਆਂ ਭੈਣਾਂ ਮਟਿਆਰਾਂ ਨੇ, ਕੀ ਸੀ ਉਹਨੂੰ ਦੇਖ ਕੇ ਯਾਰ ਜ਼ਿਆਦਾਤਰ ਸੋਚਦੀਆਂ ਸੀ ਕੁੜੀਆਂ, ਉਹਨਾਂ ਦੇ ਮੰਨ ਲੈਣਾ ਨੂੰ ਦੇਖਦੀਆਂ ਸੀ ਉਹਦਾ ਲਾਈਫ ਸਟਾਈਲ ਦੇਖ ਕੇ, ਕਿਉਂ ਉਹਦਾ ਲਾਈਫ ਸਟਾਈਲ ਇੱਕਦਮ ਅਮੀਰ ਵਾਲਾ ਹੋ ਗਿਆ ਸੀ, ਇੰਨਾ ਰੁਪਈਆ ਆਉਣਾ ਪੰਜ ਛੇ ਲੱਖ ਮਹੀਨੇ ਦਾ, ਫਿਰ ਪ੍ਰਮੋਸ਼ਨਾਂ ਮਿਲਣੀਆਂ। ਮੈਂ ਤਾਂ ਉਹ ਲੋਕਾਂ ਨੂੰ ਵੀ ਗੁਨਾਹਗਾਰ ਮੰਨਦਾ ਇਹਨਾਂ ਨੂੰ ਪ੍ਰਮੋਸ਼ਨਾਂ ਵਾਸਤੇ ਪੈਸੇ ਦਿੰਦੇ ਸੀ, ਹਨਾ। ਮੈਂ ਤਾਂ ਉਹ ਲੋਕਾਂ ਨੂੰ ਵੀ ਗੁਨਾਹਗਾਰ ਮੰਨਦਾ ਜਿਹੜਾ ਉਹਨਾਂ ਨੂੰ ਦੇਖ ਦੇਖਦਾ ਕੌਣ ਚਲਾ ਜਾਂਦਾ, ਇਹ ਉਹਨਾਂ ਨੂੰ ਦੇਖ ਕੇ ਡਾਟਾ ਵਾ ਖਰਚਦਾ ਕੌਣ ਉਹਨਾਂ ਦੇ, ਆਪਾਂ ਲੋਕ ਹੀ ਦੇਖਦੇ ਆ ਨਾ, ਆਪਾਂ ਲੋਕ ਇਹਨਾਂ ਨੂੰ ਬੜਾਵਾ ਦਿੰਦੇ ਆ, ਫੇਰ ਹੀ ਉਹ ਅਗਲੀਆਂ ਪੋਸਟਾਂ ਪਾਉਂਦੇ ਨੇ। ਫਿਰ ਨੰਬਰ ਦੋ ਤੇ ਆ ਗਈ ਭਾਈ ਸਾਈਬਰ ਕ੍ਰਾਈਮ, ਇਹਨੂੰ ਉਹਨਾਂ ਨੂੰ ਬੰਦ ਕਰਨਾ ਚਾਹੀਦਾ।
ਨਹੀਂ ਤਾਂ ਫਿਰ ਇਹ ਕੰਮ ਵੱਧ ਹੀ ਜਾਊ ਨਸ਼ੇ ਵਾਂਗੂ, ਇਹ ਵੀ ਦਰਿਆ ਗੰਦ ਦਾ, ਨਸ਼ਿਆਂ ਦਾ, ਸਟੂਲਿਆਂ ਦਾ ਆਮ ਹੋ ਜਾਊਗਾ ਫਿਰ।
ਆਪਾਂ ਪ੍ਰਮੋਸ਼ਨਾਂ ਦੀ ਗੱਲ ਕੀਤੀ, ਉਹਦੇ ਫੋਲੋਅਰ ਦੀ ਗੱਲ ਕੀਤੀ, ਉਹਦੇ ਲਾਈਫ ਸਟਾਈਲ ਦੀ ਗੱਲ ਕੀਤੀ ਹੈ। ਸੰਸਕਾਰ ਵੇਲੇ ਤਿੰਨ ਬੰਦੀ ਸੀ, ਮਾਂ, ਭੈਣ ਤੇ ਭਾਈ।
ਫਿਰ ਇਹੀ ਤਾਂ ਗੱਲ ਹੈ ਨਾ, ਲੋਕ ਇਹ ਇਹ ਉਹ ਚੋਰ ਮੋਰੀ ਨਹੀਂ ਦੇਖਣੇ, ਲੋਕ ਸ਼ਰੇਆਮ ਇੱਕ ਤਾਣ ਕੇ ਸਾਹਮਣੇ ਨਹੀਂ ਆਉਂਦੇ ਹਨਾ। ਇਹ ਵੀ ਸੋਸ਼ਲ ਮੀਡੀਆ ਤੇ ਨਾ ਤਾਂ ਕੋਈ ਐ ਕਹੇ ਦੇ ਬਾਈ ਤੇਰੇ ਨਾਲ ਐ, ਕੋਈ ਐ ਕਹਦੇ ਬਾਈ ਤੇਰੇ ਨਾਲ ਖੜਾਂਗੇ, ਤੇਰੇ ਨਾਲ ਲੜਾਂਗੇ, ਜਦੋਂ ਪਿੱਛੇ ਮੁੜ ਕੇ ਬਹਿਣਾ ਕੋਈ ਵੀ ਨਹੀਂ। ਲੱਖ ਬੰਦਾ ਤੈਨੂੰ ਅੰਗੂਠਾ ਚੱਕ ਦੇ ਸ਼ਾਮ ਨੂੰ, ਅਗਲੇ ਦਿਨ ਤੂੰ ਕਹਦੇ ਭਾਈ ਇੱਥੇ ਮੇਰੇ ਤੇ ਆਹ ਜ਼ੁਲਮ ਹੋ ਗਿਆ ਆ ਜਾਓ, ਬਹੁਤ ਘੱਟ ਲੋਕ ਆਉਂਦੇ ਨੇ। ਹਾਂ, ਆਪਣੇ ਨਾਲ ਟਕਰਾਏ ਨੇ ਫਿਰ ਗੁੱਸਾ ਕਰ ਜਾਂਦੇ ਨੇ, ਆਪਣੇ ਨਾਲ ਤਾਂ ਆਉਂਦੇ ਨੇ, ਆਏ ਸੀ ਗਾਹਾਂ, ਆਏ ਸੀ ਨੂੰ ਗਾਹਾਂ, ਚਲੋ ਅੱਗੇ ਪਰਮਾਤਮਾ ਨੂੰ ਰਾਜਾ ਨੂੰ ਪਤਾ ਆਉਣਾ ਕਿ ਨਹੀਂ ਆਉਣਾ, ਅਗਲੇ ਦੀ ਮਰਜ਼ੀ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪੈਣੀ ਹੈ ਠੱਲ ਹੁਣ?
ਠੱਲ ਕਿਹੜਾ ਤਾਂ ਦੇਖੋ ਰੁਕੂਗੀ ਰੁਕੂਗੀ, ਕਿਹੜਾ ਤਾਂ ਥੋੜੇ ਦਿਨ ਵੱਜੂਗਾ, ਜਿੰਨੇ ਕੁ ਦਿਨ ਉਹਦਾ ਖੌਫ ਰਹੂਗਾ ਸਿੰਘ ਦਾ ਹਨਾ। ਜਦੋਂ ਭਾਈ ਹੁਣ ਉਹ ਤੇ ਕਾਨੂੰਨੀ ਕਾਰਵਾਈ ਤਾਂ ਹੋਊਗੀ ਹੋਊਗੀ, ਵਿੱਚ ਅੰਦਰ ਤਾਂ ਜਾਊਗੀ ਜਾਊਗਾ ਉਹ, ਫਿਰ ਆਵਾ ਕੌਣ ਹੋ ਜਾਊਗਾ, ਫਿਰ ਚੱਲ ਪੈਣਗੇ ਉਹ। ਤੇਰਾ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੋਕ ਲੱਗੀ ਹੈ, ਅਗਲੇ ਕਿਸੇ ਨੇ ਜੁਰਤ ਦਿਖਾਈ ਹੈ। ਜੇ ਪਿੰਡੋਂ ਪਿੰਡੀ ਜਿਹੜੇ ਪਿੰਡ ਕੁਛ ਕੁ ਪਿੰਡਾਂ 'ਚ ਬਣਾਉਂਦੇ ਨੇ ਇਹ ਗੰਦੀਆਂ ਵੀਡੀਓ, ਉਹਨਾਂ ਨੂੰ ਰੋਕਦੇ ਨੇ ਪਿੰਡ ਵਾਲੇ ਵੀ ਭਾਈ ਹਟ ਜਾਓ, ਉਹਨਾਂ ਦੇ ਰਿਸ਼ਤੇਦਾਰ ਰੋਕਦੇ ਨੇ ਕਿਉਂ ਗੰਦ ਪਾਉਣਾ ਯਾਰ ਹਨਾ। ਕਿਸੇ ਦਾ ਐਵੇਂ ਜਾਗ ਜਾਂਦਾ ਫਿਰ ਸੁੱਚਾ ਸੂਰਮਾ ਫਿਰ ਅਗਲਾ ਭੁਗਤਦਾ।
ਸਿੰਘ ਦੀ ਗੱਲ ਕੀਤੀ, ਉਹ ਸਿੰਘ ਦੀ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਕਹਿੰਦਾ ਵੀ ਫਿਰ ਜਦੋਂ ਜਾਣਾ ਹੀ ਅੰਦਰ ਪੰਜ ਸੱਤ ਨੂੰ ਰੋੜਾ ਲਾ ਕੇ ਜਾਵਾਂਗੇ।
ਹਾਂ ਮੈਂ ਤਾਂ ਉਹਨੂੰ ਕਹਿਣਾ ਸਮਾਂ ਜੀ, ਮੈਂ ਤਾਂ ਕਹਿਣਾ ਇੱਕ ਦੋ ਨਸ਼ਿਆਂ ਵਾਲੇ ਵੀ ਰੋੜ ਜੇ ਯਾਰ, ਹੈਂ ਜਦੋਂ ਹੁਣ ਕਰ ਤਾਂ ਲਿਆ ਕੰਮ, ਇੱਕ ਦੋ ਨਸ਼ਿਆਂ ਵਾਲੇ ਵੀ ਰੋੜ ਜੇ ਹੈਗੇ ਨੇ ਵੱਡੇ ਵੱਡੇ, ਖਾਣ ਪੀਣ ਵਾਲੇ ਨਹੀਂ, ਗਰੀਬ ਗੁਰਬੇ ਨਹੀਂ ਵੱਡੇ, ਇੱਕ ਦੋ ਉਹਨਾਂ ਦਾ ਪੁੰਨ ਖੱਟ ਜੇ। ਦੁਖੀ ਬਹੁਤ ਐ, ਹਟਦੀ ਨਹੀਂ ਵਿੱਚ ਨੂੰ ਹਜੇ ਵੀ ਭੈਣ ਦੇ ਫਿਰ ਗਾਲ ਨਿਕਲਦੀ ਐ।
ਸਰਕਾਰ ਦੀ ਡੈਡਲਾਈਨ ਸੀ ਇਕੱਤੀ ਮਈ ਤੱਕ।
ਉਹ ਇਕੱਤੀ ਮਈ ਤੱਕ ਰੋਜ਼ ਤਾਂ ਮੁੰਡੇ ਮਰੀ ਜਾਂਦੇ ਨੇ, ਕਿੰਨਾ ਮਰਜ਼ੀ ਲੜਾ ਚਿੱਟਾ ਮਾਨਸਾ ਚੋਂ, ਕਿੰਨਾ ਮਰਜ਼ੀ, ਜਿੰਨਾ ਕਹੇਗਾ ਉਹਨਾਂ ਨਾ ਬਾਏ ਨਾਮ ਦੱਸ ਦਿੰਦੇ ਫਲਾਣੇ ਫਲਾਣੇ ਬੰਦੇ ਵੇਚਦੇ ਨੇ। ਨਾਲੇ ਐ ਨਹੀਂ ਕੋਈ ਦਸ ਗ੍ਰਾਮ ਵੀਹ ਗ੍ਰਾਮ ਖਾਣ ਪੀਣ ਵਾਲੇ ਨਹੀਂ, ਜਿਹੜੇ ਹੁਣ ਰਾਜੇ ਮਹਾਰਾਜੇ ਆਮ ਵੱਡੀਆਂ ਵੱਡੀਆਂ ਗੱਡੀਆਂ ਲਾ ਲਈਆਂ ਇਹਨਾਂ ਨੇ ਦੋ ਮਹੀਨਿਆਂ 'ਚ ਹੀ, ਸਾਲਾਂ ਛੀਆਂ ਮਹੀਨਿਆਂ 'ਚ, ਇਹਨਾਂ ਇੱਥੋਂ ਲੈ ਕੇ ਪਟਿਆਲਾ ਤੱਕ ਕਾਰੋਬਾਰ ਹੈ।
ਪਰਵਿੰਦਰ ਦੀ ਮੁਹਿੰਮ ਕਿੱਥੇ ਜੇ ਖੜੀ ਆ ਹੁਣ?
ਮੈਂ ਹੁਣ ਬਾਈ ਉੱਥੇ ਹੀ ਖੜੀ ਹੈ ਜਿੱਥੇ ਪੰਜਾਬ ਸਰਕਾਰ ਦੀ ਖੜੀ ਹੈ। ਇਹਨਾਂ ਤੋਂ ਦੂਰਾਂ ਦੇ ਉੱਤੇ ਹੀ ਆਈ ਹੈ, ਤਾਂ ਉਹਨਾਂ ਥੱਲੇ ਹੋਏ ਫੇਰ ਦੇ ਲੜਾਂਗੇ। ਕੋਈ ਮੈਡੀਕਲ ਨਹੀਂ ਫੜਿਆ ਇਹਨਾਂ ਨੇ ਉਦੋਂ ਦਾ,
ਹੂੰ
ਮੈਡੀਕਲਾਂ ਦੇ ਸ਼ਰੇਆਮ ਨਸ਼ਾ ਵਿਕੀ ਜਾਂਦਾ, ਇੱਕ ਅੱਧੇ ਨੂੰ ਫੜ ਲੈਂਦੇ ਨੇ, ਉਦੋਂ ਦੁੱਗਣਾ ਵਿਕਦਾ। ਹੋਰ ਰੋਕਣਾ ਹੋਵੇ ਤਾਂ ਵੱਡੇ ਬੰਦਿਆਂ ਨੂੰ ਫੜਨਾ ਰੁਕ ਜੇ।